ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਭਾਈ ਸਾਹਿਬ ਬਹੁਤ ਵਧੀਆ ਲਿਖਦੇ ਹਨ ਅਤੇ ਲਗਾਤਾਰ ਆਪਣੀ ਲਿਖਾਈ ਨਿਰੰਤਰ ਰੱਖਦਿਆਂ ਹੋਇਆਂ ਦਿਨ ਰਾਤ ਬਹੁਤ ਮਿਹਨਤ ਕਰ ਰਹੇ ਹਨ। ਇਹਨਾਂ ਦਾ ਸੁਪਨਾ ਹੈ ਕਿ ਮੈਂ ਸਾਹਿਬ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲਿਖ ਕੇ ਤਿਆਰ ਕਰਨਾ ਹੈ। ਸੋ ਇਸ ਸਿੰਘ ਦੀ ਲਿਖਾਈ ਨੂੰ ਅਤੇ ਮਿਹਨਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹਨਾਂ ਦੀ ਲਿਖਾਈ ਕਿਸ ਤਰ੍ਹਾਂ ਲੱਗੀ, ਤਾਂ ਕਿ ਵਾਹਿਗੁਰੂ ਆਪ ਜੀ ਦੇ ਸਦਕਾ ਇਹਨਾਂ ਦਾ ਸੁਪਨਾ ਪੂਰਾ ਕਰ ਸਕੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸੇ ਤਰ੍ਹਾਂ ਦੀਆਂ ਮੋਟੀਵੇਸ਼ਨਲ ਵੀਡੀਓ ਦੇਖਣ ਲਈ ਸਾਡਾ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਇਸ ਤੋਂ ਇਲਾਵਾ
ਕਾਪੀ ਪਾੜੀ ਸਾਡੇ ਬੱਚੇ ਨੇ।
ਬਹੁਤ ਹੀ ਵਧੀਆ ਇਹਨਾਂ ਨੇ ਇੱਥੇ ਵੀ ਲਿਖਿਆ ਹੋਇਆ ਹੈ। ਆਹ ਦੇਖੋ,
ਇਹ ਤਾਂ ਮਿਹਨਤ
ਬਹੁਤ ਮਿਹਨਤ ਕੀਤੀ ਹੋਈ ਇਹਨਾਂ ਨੇ। ਕਿਰਪਾ ਕਰਕੇ ਜ਼ਰੂਰ ਦੱਸਿਓ ਮੈਸੇਜ ਕਰਕੇ ਕਿ ਤੁਹਾਨੂੰ ਇਹਨਾਂ ਦੀ ਰਾਈਟਿੰਗ ਕਿਵੇਂ ਦੀ ਲੱਗੀ। ਹਜੇ ਵੀ ਇਹ ਮਿਹਨਤ ਕਰ ਰਹੇ ਹਨ, ਮਿਹਨਤ ਇਹਨਾਂ ਦੀ ਨਿਰੰਤਰ ਜਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।